ਤੇ ਮੰਥਨ ਕੀਤਾ ਵੀ ਇਹ ਸ਼ੋਸ਼ਣ ਦਾ ਕਾਰਨ ਕੀ ਹੈ, ਇਹ ਕਿਉਂ ਸ਼ੋਸ਼ਣ ਹੋ ਰਿਹਾ ਸਾਡਾ? ਸ਼ੋਸ਼ਣ ਇਸ ਕਰਕੇ ਹੋ ਰਿਹਾ ਸਾਥੀਓ, ਅੱਜ ਤੁਸੀਂ ਦੇਖਿਆ ਹੋਣਾ ਕਿ ਰਵਿਦਾਸੀਏ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਨੇ 28 ਸੀਟਾਂ ਦਿੱਤੀਆਂ ਔਰ 28 ਚੋਂ 27 ਜਿੱਤੀਆਂ ਉਹਨਾਂ ਨੇ ਔਰ 4 ਜਨਰਲ ਸਾਥੀ। ਉਹ 28 ਚੋਂ 27 ਕਿਉਂ ਜਿੱਤੀਆਂ ਔਰ ਸਾਨੂੰ ਕਿਉਂ 5 5 4 4 ਸੀਟਾਂ ਦੇ ਕੇ ਹਰਾ ਦਿੰਦੇ ਨੇ? ਕਿਉਂਕਿ ਸਾਡੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਨਹੀਂ ਹੈ। ਔਰ ਜਿਸ ਕੌਮ ਦੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਨਹੀਂ ਹੈ, ਉਸ ਕੌਮ ਦੀਆਂ ਰਾਜਨੀਤਿਕ ਜੜ੍ਹਾਂ ਕਦੇ ਮਜ਼ਬੂਤ ਨਹੀਂ ਹੋ ਸਕਦੀਆਂ ਸਾਥੀਓ। ਰਾਜਨੀਤਿਕ ਜੜ੍ਹਾਂ ਵੀ ਸਾਡੀਆਂ ਕਮਜ਼ੋਰ ਨੇ ਕਿਉਂਕਿ ਸਮਾਜਿਕ ਜੜ੍ਹਾਂ ਮਜ਼ਬੂਤ ਨਹੀਂ। ਆ ਜਿਹੜੇ ਆਪਾਂ ਸੰਮੇਲਨ ਕਰ ਰਹੇ ਹਾਂ ਨਾ ਸਾਥੀਓ, ਇਹ ਸਮਾਜਿਕ ਜੜ੍ਹਾਂ ਮਜ਼ਬੂਤ ਕਰਨ ਵਾਸਤੇ ਕਰ ਰਹੇ ਹਾਂ। ਜਿਹਦੇ ਆਪਣੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਹੋ ਗਈਆਂ, ਮੈਂ ਕਹਿੰਦਾ ਡੈਣੀ ਸਾਹਿਬ ਨੂੰ 30% ਵਾਲੇ ਵੋਟਾਂ ਦਾ ਸੀਐਮ ਕੋਈ ਬਣਾਉਣ ਤੋਂ ਰੋਕ ਨਹੀਂ ਸਕਦਾ ਸਾਥੀਓ, ਦੁਨੀਆ ਦੀ ਕੋਈ ਤਾਕਤ। ਤੇ ਪ੍ਰਜਾਤੰਤਰ ਹੈ, ਇਹ ਵੋਟ ਦੀ ਤਾਕਤ ਹੈ। ਚਾਹੇ ਕੋਈ ਵੀ ਆਦਮੀ ਹੈ, ਇਸ ਦੁਨੀਆ ਤੇ ਆਰਥਿਕ ਗੈਰ ਬਰਾਬਰੀ ਹੋ ਸਕਦੀ ਹੈ, ਸਮਾਜਿਕ ਗੈਰ ਬਰਾਬਰੀ ਹੋ ਸਕਦੀ ਹੈ, ਲੇਕਿਨ ਇੱਕ ਜਗ੍ਹਾ ਐਸੀ ਹੈ ਜਿੱਥੇ ਕੋਈ ਗੈਰ ਬਰਾਬਰੀ ਨਹੀਂ, ਚਾਹੇ ਰਾਜਾ ਚਾਹੇ ਰੰਕ ਹੈ, ਦੋਨਾਂ ਦੀ ਵੋਟ ਦਾ ਅਧਿਕਾਰ ਬਰਾਬਰ ਹੈ। ਅਗਰ ਰਾਜੇ ਦੀ ਵੋਟ ਰਾਜਾ ਬਣਾਉਂਦਾ ਤਾਂ ਗਰੀਬ ਦੀ ਵੋਟ ਵੀ ਰਾਜਾ ਚੁਣਨ ਦਾ ਹੱਕ ਰੱਖ ਸਕਦੀ ਹੈ ਸਾਥੀਓ। ਔਰ 30% ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਹੁੰਦੇ ਹੋਏ ਤੁਹਾਨੂੰ ਕੋਈ ਪਾਰਟੀ ਪੰਜ ਪੰਜ ਟਿਕਟਾਂ ਦੇਵੇ, ਕਮਜ਼ੋਰੀ ਤੁਹਾਡੀ ਹੈ ਸਾਥੀਓ। ਅਸੀਂ 1% ਦੇ ਰਾਜਸਥਾਨ ਦੇ ਅੰਦਰ, ਮੈਨੂੰ ਅਖਿਲ ਰਾਜਸਥਾਨ ਮਜ਼੍ਹਬੀ ਸਿੱਖ ਮਹਾਸਭਾ ਦਾ ਜਿੱਥੇ ਪ੍ਰਦੇਸ਼ ਅਧਿਅਕਸ਼ ਬਣਾਇਆ ਸੀਗਾ, ਮੇਰੇ ਇੱਕ ਪੀੜਾ ਸੀ ਦਿਲ ਦੇ ਅੰਦਰ, ਮੈਂ ਕਿਹਾ ਯਾਰ ਨਾ ਤਾਂ ਸਾਨੂੰ ਹਾਰੇ ਹੋਏ ਮੰਨਣ, ਨਾ ਜਿੱਤੇ ਹੋਏ ਮੰਨਣ, ਸਾਡੀ ਵੋਟ ਦੀ ਕੋਈ ਗਿਣਤੀ ਨਹੀਂ ਮੰਨਦਾ ਸੀ। ਪਰ ਅਸੀਂ ਜਿੱਦੇ ਸਮਾਜਿਕ ਜੜ੍ਹਾਂ ਮਜ਼ਬੂਤ ਕੀਤੀਆਂ ਨਾ, ਤੁਹਾਨੂੰ ਮਾਣ ਹੋਊਗਾ, ਆ ਕਰਨਪੁਰ ਵਿਧਾਨ ਸਭਾ ਦੇ ਅੰਦਰ ਇੱਕ ਉਪਚੁਣਾਵ ਹੋਇਆ ਸੀ, ਉਪਚੁਣਾਵ ਹੋਇਆ ਸੀਗਾ ਔਰ ਬੀਜੇਪੀ ਸਰਕਾਰ ਬਣਾ ਗਈ ਸੀ ਔਰ ਜਿਹੜਾ ਬੀਜੇਪੀ ਦਾ ਕੈਂਡੀਡੇਟ ਸੀਗਾ ਉਹ ਚੱਲਦੇ ਚੁਣਾਵ ਚ ਉਹਨੂੰ ਮੰਤਰੀ ਬਣਾਤਾ ਔਰ ਸਾਰੀ ਬੀਜੇਪੀ ਦਾ ਮੰਤਰੀ ਮੰਡਲ ਕਰਨਪੁਰ ਸੀਗਾ। ਔਰ ਸਾਥੀ, ਇਹ ਗੱਲ ਮੈਂ ਪ੍ਰਾਊਡ ਨਹੀਂ ਕਰਦਾ, ਕੌਮ ਦੇ ਫਖਰ ਦੀ ਗੱਲ ਕਰਦਾ ਕਿ ਸਾਡੀਆਂ ਸਮਾਜਿਕ ਜੜ੍ਹਾਂ ਇੰਨੀਆਂ ਮਜ਼ਬੂਤ ਸੀ 1% ਵਾਲਿਆਂ ਦੀਆਂ ਕਿ ਜਦੋਂ ਉੱਥੇ ਸੀਐਮ ਗਹਿਲੋਤ ਆਇਆ ਨਾ, ਤੁਹਾਡੇ ਇਸ ਭਰਾ ਦੀ ਕੁਰਸੀ ਦੋ ਬਦਲ ਗਈ ਸੀ। ਸਿਰਫ 1% ਮਜ਼੍ਹਬੀ ਸਿੱਖਾਂ ਦੀ ਵੋਟ ਔਰ ਉਹ ਚੁਣਾਵ ਜਿਹੜੀ ਪੀੜਾ ਸੀ, ਉਸ ਪੂਰੇ ਚੁਣਾਵ ਨੂੰ ਮੈਂ ਆਰਗੇਨਾਈਜ਼ ਕੀਤਾ। ਔਰ ਜਿੱਥੇ ਕਾਂਗਰਸ ਦਾ ਕੈਂਡੀਡੇਟ ਜਿੱਤਿਆ, ਉਹ ਇਹ ਗੱਲ ਕਹਿੰਦਾ ਕਿ ਧਾਲੀਵਾਲ ਸਾਹਿਬ ਤੁਸੀਂ ਨਾ ਹੁੰਦੇ ਤਾਂ ਮੈਂ ਚੁਣਾਵ ਨਹੀਂ ਜਿੱਤਦਾ ਸੀ। ਔਰ ਬੀਜੇਪੀ ਵਾਲਾ ਮੰਤਰੀ ਹਰਾਇਆ, ਉਹ ਕਹਿੰਦਾ ਧਾਲੀਵਾਲ ਲੈ ਕੇ ਬਹਿ ਗਿਆ। ਮੈਂ ਕਿਹਾ ਲੜਾਈ ਆਈ ਸੀ, ਲੜਾਈ ਆਈ ਸੀ। ਅਸੀਂ 1% ਵਾਲਿਆਂ ਨੇ ਹਾਰ ਜਿੱਤ ਦੇ ਉੱਤੇ ਫੈਸਲੇ ਕਰਾਤੇ, ਤੁਸੀਂ 30% ਹੋ ਸਾਥੀਓ। ਹੁਣ ਸਾਡੀਆਂ ਇੱਕ ਚੀਜ਼ ਕਮੀਆਂ ਕਿੱਥੇ ਰਹੀਆਂ? ਸਾਡੇ ਕੋਲ ਦਿੱਲੀ 'ਚ ਗੱਲ ਕਰਨ ਵਾਲਾ ਕੋਈ ਲੀਡਰ ਨਹੀਂ ਸੀ, ਪਰ ਅੱਜ ਸਾਨੂੰ ਦਿੱਲੀ 'ਚ ਪਹੁੰਚ ਰੱਖਣ ਵਾਲੇ ਵਾਰਿਸ ਕੌਮ ਸਰਦਾਰ ਸੁਖਜਿੰਦਰ ਸਿੰਘ ਜੀ ਡੈਣੀ ਸਾਹਿਬ। ਸਭ ਤੋਂ ਪਹਿਲਾਂ ਐਜੂਕੇਸ਼ਨ ਦੇਖੀ ਜਾਂਦੀ ਹੈ ਕਿਸੇ ਵੀ ਲੀਡਰ ਦੀ ਸਾਥੀਓ, ਕਿਸੇ ਵੀ ਲੀਡਰ ਦੀ ਐਜੂਕੇਸ਼ਨ ਦੇਖੀ ਜਾਂਦੀ ਹੈ। ਅੱਜ ਪ੍ਰਧਾਨ ਮੰਤਰੀ ਮੋਦੀ ਨੂੰ ਸਾਡੇ ਕੋਲ ਇਹੋ ਜਿਹਾ ਲੀਡਰ ਨਹੀਂ ਡੈਣੀ ਸਾਹਿਬ ਜਿਹਨੂੰ ਮਾਈਕ੍ਰੋਫੋਨ ਤੇ ਬੋਲਣਾ ਕੋਈ ਹੋਵੇ ਸਾਥੀਓ। ਡੈਣੀ ਸਾਹਿਬ ਐਮਪੀ ਇੰਗਲੈਂਡ ਤੋਂ, ਵਿਰਾਸਤ ਸੱਤਾ ਉਹਨਾਂ ਨੂੰ ਰਾਜਨੀਤਿਕ ਵਿਰਾਸਤ ਮਿਲੀ ਹੈ। ਕਾਂਗਰਸ AICC ਦੇ ਸੈਕਟਰੀ, ਪੰਜਾਬ ਦੇ ਪੂਰਵ ਕਾਰਜਕਾਰੀ ਅਧਿਅਕਸ਼। ਔਰ ਸਾਥੀਓ, ਦਿੱਲੀ ਦੇ ਪ੍ਰਭਾਰੀ, ਮਜ਼੍ਹਬੀ ਸਿੱਖਾਂ ਲਈ ਬਹੁਤ ਵੱਡੀ ਗੱਲ ਸੀ। ਔਰ ਰਾਹੁਲ ਗਾਂਧੀ ਜੀ ਨੇ ਬਹੁਤ ਪਹਿਲਾਂ ਹੀ ਕਿਹਾ, ਇਹ ਜਿਹੜਾ ਸੀਐਮ ਦਾ ਦਾਅਵਾ ਆਪਾਂ ਖੇਲ ਰਹੇ ਹਾਂ ਨਾ, ਇਹ ਮੈਂ ਦਾਅਵੇ ਨਾਲ ਕਹਿੰਦਾ, ਆਪਾਂ ਹਵਾ 'ਚ ਨਹੀਂ ਖੇਲ ਰਹੇ ਸਾਥੀਓ, ਇਹ ਦਾਅਵਾ ਸਾਡਾ ਮਜ਼ਬੂਤ ਹੈ, ਕਿਉਂਕਿ ਰਾਹੁਲ ਗਾਂਧੀ ਜੀ ਇੱਕ ਗੱਲ ਕਹਿ ਰਹੇ ਨੇ ਔਰ ਮਾਫੀ ਵੀ ਮੰਗਦੇ ਨੇ ਵੀ ਕਾਂਗਰਸ ਪਾਰਟੀ ਅਗਰ ਕਮਜ਼ੋਰ ਹੋਈ ਹੈ ਤਾਂ ਇਸ ਕਰਕੇ ਹੋਈ ਹੈ ਕਿ ਕਾਂਗਰਸ ਪਾਰਟੀ ਦਾ ਸੱਤਾ ਔਰ ਸੰਗਠਨ ਦੇ ਅੰਦਰ 10% ਲੋਕਾਂ ਨਾਲ 90% ਭਾਗੀਦਾਰੀ ਸੀ, ਉਹ 90% ਲੋਕਾਂ ਦੀ 10%। ਅੱਜ ਅਗਰ ਰਾਹੁਲ ਜੀ ਹੁਣ ਸਰੇਆਮ ਕਹਿੰਦੇ ਨੇ ਕਿ ਮੈਂ ਚਾਹੁੰਦਾ ਕਿ 90% ਲੋਕਾਂ ਨੂੰ 90% ਭਾਗੀਦਾਰੀ ਕੰਟਰੋਲਿੰਗ ਪਾਵਰ ਦੇ ਨਾਲ ਮਿਲੇ, ਉਹਦਾ ਨਹੀਂਗਾ, ਕੰਟਰੋਲਿੰਗ ਪਾਵਰ ਦੇ ਨਾਲ ਮਿਲੇ। ਅਗਰ ਰਾਹੁਲ ਗਾਂਧੀ ਜੀ ਜਿਹੜੀ 90-10 ਦੀ ਗੱਲ ਕਰਦੇ ਹੈ, ਤਾਂ ਸਾਥੀਓ, ਉੱਥੇ ਸਾਡਾ 30% ਦਾ ਜਿਹੜਾ ਦਾਅਵਾ ਹੈ ਮਜ਼੍ਹਬੀ ਸਿੱਖ ਵਾਲਮੀਕੀ ਦਾ, ਉਹਨੂੰ ਦੁਨੀਆ ਦੀ ਕੋਈ ਤਾਕਤ ਚੈਲੰਜ ਨਹੀਂ ਕਰ ਸਕਦੀ ਸਾਥੀਓ। ਡੈਨੀ ਸਾਹਿਬ ਨੂੰ ਅਸੀਂ ਲੀਡਰ ਕਿਵੇਂ ਮੰਨਿਆ ਸਾਥੀਓ? ਐਵੇਂ ਨਹੀਂ ਹਵਾ 'ਚ ਅਸੀਂ ਮੰਨਿਆ, ਐਸੋਸੀਏਸ਼ਨ ਦੀ ਪੂਰੀ ਟੀਮ ਨੇ, ਹੋਰ ਮਜ਼੍ਹਬੀ ਸਿੱਖ ਬਥੇਰੇ ਐਮਐਲਏ, ਐਮਪੀ ਬਣੇ ਪਏ ਨੇ, ਲੀਡਰ ਨੇ, ਲੇਕਿਨ ਡੈਨੀ ਸਾਹਿਬ ਸਾਡੀ ਨਜ਼ਰਾਂ 'ਚ ਉਦੋਂ ਆਏ ਜਦੋਂ 12.5% ਦੇ ਉੱਪਰ ਡੈਨੀ ਸਾਹਿਬ ਨੇ ਆਪਣੀ ਹੀ ਪਾਰਟੀ ਦੇ ਲੀਡਰ ਚਰਨਜੀਤ ਸਿੰਘ ਚੰਨੀ ਨੂੰ ਵੰਗਾਰਿਆ। ਸਾਥੀਓ, ਇਹ ਛੋਟੀ ਗੱਲ ਨਹੀਂ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ।
12.5% ਦੀ ਲੜਾਈ ਡੈਨੀ ਸਾਹਿਬ ਨੇ ਲੜੀ। ਅਸੀਂ ਸੁਣਿਆ ਵੀ ਵਾਕਿਆ ਅਕਾਦਮੀ ਅੰਦਰ ਜਿਹੜੇ ਕੌਮ ਲਈ ਬੋਲ ਰਹੇ, ਆਰਥਿਕ ਸਹਿਯੋਗ ਵੀ ਉਹਨਾਂ ਨੂੰ 12.5% 'ਚ ਉਹਨਾਂ ਨੇ ਕੀਤਾ। ਉਸ ਤੋਂ ਬਾਅਦ ਬੇਜ਼ਮੀਨ ਵਾਲਾ ਆਇਆ, ਪੰਜਾਬ ਦੇ ਅੰਦਰ ਪਹਿਲਾ ਲੀਡਰ ਸੀ ਡੈਨੀ ਸਾਹਿਬ ਨੇ ਉਹਦੇ ਉੱਪਰ ਵੀ ਆਪਣੀ ਸਟੇਟਮੈਂਟ ਦਿੱਤੀ ਸਾਥੀਓ। ਤਾਂ ਹੁਣ ਕੀ ਹੈ, ਮੈਂ ਤੁਹਾਨੂੰ ਦੱਸ ਦੇਣਾ, ਥੋੜ੍ਹੀ ਜਿਹੀ ਮੈਂ ਗੱਲ ਸਮਝਾ ਦੇਣਾ ਸਾਥੀਓ ਕਿ ਡੈਨੀ ਸਾਹਿਬ ਦੀ ਲੜਾਈ ਛੋਟੀ ਨਹੀਂ ਹੈ। ਡੈਨੀ ਸਾਹਿਬ ਨੂੰ ਬਹੁਤ ਘੇਰਾ ਪਾਉਣਗੇ, ਕਿਉਂਕਿ ਜਦੋਂ ਆਪਾਂ ਕੋਈ ਕ੍ਰਾਂਤੀ ਚਲਾਉਂਦੇ ਆ, ਉਸ ਕ੍ਰਾਂਤੀ ਦੇ ਖਿਲਾਫ ਇੱਕ ਪ੍ਰਤੀ ਕ੍ਰਾਂਤੀ ਖੜੀ ਕੀਤੀ ਜਾਂਦੀ ਹੈ। ਮੈਂ ਵਡਾਲਾ ਦੇ ਇੱਥੋਂ ਤੁਹਾਨੂੰ ਕਹਿ ਦਿੰਦਾ ਸਾਥੀਓ, ਜੰਡਿਆਲਾ ਵਿਧਾਨ ਸਭਾ ਵਾਲਿਆਂ ਨੂੰ ਕਿ ਡੈਨੀ ਸਾਹਿਬ ਨੂੰ ਘੇਰਾ ਪਾਉਣਗੇ, ਪਰ ਆਪਾਂ ਨੂੰ ਕੋਈ ਪਰਵਾਹ ਨਹੀਂ, ਵੱਡੇ ਤੋਂ ਵੱਡਾ ਘੇਰਾ ਅਸੀਂ ਤੋੜ ਲਾਂਗੇ, ਲੇਕਿਨ ਤੁਸੀਂ ਦਿਮਾਗੀ ਰੂਪ ਤੋਂ ਗੇਮ ਦਿਮਾਗ ਹੁੰਦਾ ਹੈ ਸਾਥੀਓ। ਉਹ ਸੁਭਾਸ਼ ਚੰਦਰ ਬੋਸ ਨੇ ਕਿਹਾ ਸੀ, "तुम मुझे खून दो, मैं तुम्हें आज़ादी दूंਗਾ।" ਅਸੀਂ ਕਹਿੰਦੇ ਹਾਂ, ਜੰਡਿਆਲਾ ਸਾਹਿਬ, ਤੁਸੀਂ ਸਾਨੂੰ ਐਮਐਲਏ ਜਿਤਾ ਕੇ ਭੇਜੋ, ਮੁੱਖ ਮੰਤਰੀ ਅਸੀਂ ਤੁਹਾਨੂੰ ਦੇ ਦਿਆਂਗੇ। ਮੁੱਖ ਮੰਤਰੀ ਅਸੀਂ ਤੁਹਾਨੂੰ ਦੇ ਦਿਆਂਗੇ ਔਰ ਪੂਰੀ ਮਜ਼ਬੂਤੀ ਨਾਲ ਤੁਸੀਂ ਖੜਨਾ ਹੈ, ਕਿਉਂਕਿ ਆਪਣੀ ਕੌਮ 'ਚ ਹੀ ਆਪਾਂ ਨੂੰ ਪਾੜਨ ਲਈ ਖੜੇ ਹੋਣਗੇ। ਇਹ ਡੈਨੀ ਸਾਹਿਬ ਦੇ ਨਾਲ ਐਤਕੀ ਜਿਹੜਾ ਚੁਣਾਵ ਜੰਡਿਆਲਾ 'ਚ ਹੋਊਗਾ, ਉਹ ਐਮਐਲਏ ਦਾ ਚੁਣਾਵ ਨਹੀਂ, ਉਹ ਚੁਣਾਵ ਮੁੱਖ ਮੰਤਰੀ ਦਾ ਹੋਣਾ ਹੈ। ਔਰ ਮੁੱਖ ਮੰਤਰੀ ਜਿਹੜੇ ਆਪਣੇ ਵਿਰੋਧੀ ਨੇ, ਉਹ ਇੱਕ ਮੁੱਖ ਮੰਤਰੀ ਨੂੰ ਹਟਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਲੇਕਿਨ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੋ, ਤੁਸੀਂ ਆਪਣੇ ਪੈਰਾਂ ਤੇ ਮਜ਼ਬੂਤ ਰਹੋ, ਦੂਜੇ ਆਪੇ ਤੁਹਾਡੇ ਨਾਲ ਖੜ ਜਾਣਗੇ। ਇੰਨੀ ਹੀ ਗੱਲ ਕਹਿੰਦਾ ਹੋਇਆ ਮੈਂ।